ਸਾਧ ਸੰਗਤ ਜੀਓ, ਅੱਜ ਅਸੀਂ ਗੱਲ ਕਰਾਂਗੇ ਧਰਮ ਦੇ ਅਸਲ ਰਾਹ ਦੱਸਣ ਵਾਲੇ ਸੱਚ ਦੀ ਜੋਤ ਗੁਰੂ ਨਾਨਕ ਦੇਵ ਜੀ ਬਾਰੇ, ਜਿਨ੍ਹਾਂ ਨੇ ਕੌਮ ਨੂੰ ਅਗਿਆਨਤਾ ਦੇ ਹਨੇਰੇ ਤੋਂ ਕੱਢ ਕੇ ਗਿਆਨ ਦੀ ਰੋਸ਼ਨੀ ਦਿੱਤੀ। ਇਹ ਸਮਾਂ ਸੀ ਸਾਲ 1469। ਪੰਜਾਬ ਦੇ ਤਲਵੰਡੀ ਪਿੰਡ ਵਿੱਚ, ਜਿਸ ਨੂੰ ਅੱਜ ਨਨਕਾਣਾ ਸਾਹਿਬ ਦੱਸਿਆ ਜਾਂਦਾ ਹੈ, ਵਿੱਚ ਇੱਕ ਪਵਿੱਤਰ ਬਾਲਕ ਦਾ ਜਨਮ ਹੋਇਆ, ਗੁਰੂ ਨਾਨਕ ਦੇਵ ਜੀ। ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤੀ ਜੀ ਸਨ। ਉਹਨਾਂ ਦੇ ਜਨਮ ਨਾਲ ਪਿੰਡ ਵਿੱਚ ਇੱਕ ਅਜੀਬ ਸ਼ਾਂਤੀ ਫੈਲ ਗਈ ਸੀ। ਹਰ ਕੋਈ ਕਹਿੰਦਾ, ਇਹ ਬਾਲਕ ਕੋਈ ਆਮ ਬੱਚਾ ਨਹੀਂ, ਇਹ ਤਾਂ ਰੱਬ ਦੀ ਜੋਤ ਹੈ। ਬਚਪਨ ਤੋਂ ਹੀ ਗੁਰੂ ਨਾਨਕ ਦੇਵ ਜੀ ਅਲੱਗ ਸਨ। ਜਦੋਂ ਹੋਰ ਬੱਚੇ ਖੇਡਦੇ, ਗੁਰੂ ਨਾਨਕ ਜੀ ਧਿਆਨ ਲਗਾਉਂਦੇ ਸਨ। ਉਹ ਕਹਿੰਦੇ, ਸੱਚਾ ਧਰਮ ਉਹ ਹੈ ਜੋ ਸਭ ਨਾਲ ਪਿਆਰ ਕਰੇ। ਇੱਕ ਦਿਨ ਉਹ ਸਕੂਲ ਗਏ। ਅਧਿਆਪਕ ਨੇ ਉਹਨਾਂ ਨੂੰ ਅੱਖਰ ਸਿਖਾਉਣਾ ਸ਼ੁਰੂ ਕੀਤਾ। ਪਰ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਜੇ ਇਹ ਅੱਖਰ ਸਾਨੂੰ ਰੱਬ ਤੱਕ ਨਹੀਂ ਲੈ ਜਾਂਦੇ, ਫਿਰ ਇਹ ਸਿੱਖਣ ਦਾ ਕੀ ਫਾਇਦਾ? ਅਧਿਆਪਕ ਹੈਰਾਨ ਰਹਿ ਗਿਆ। ਜਵਾਨੀ ਵਿੱਚ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਵਪਾਰ ਲਈ ਪੈਸੇ ਦਿੱਤੇ, ਪਰ ਰਾਹ ਵਿੱਚ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਕਿ ਕੁਝ ਭੁੱਖੇ ਲੋਕ ਸੜਕ ਦੇ ਕਿਨਾਰੇ ਬੈਠੇ ਹਨ। ਉਹਨਾਂ ਨੇ ਉਹ ਸਾਰੇ ਪੈਸੇ ਖਾਣਾ ਬਣਾਉਣ ਤੇ ਲਗਾ ਦਿੱਤੇ। ਜਦ ਪਿਤਾ ਜੀ ਨੇ ਪੁੱਛਿਆ, ਪੈਸੇ ਕਿੱਥੇ ਖਰਚੇ? ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ, ਇਹ ਸੀ ਸੱਚਾ ਸੌਦਾ। ਇੱਕ ਵਾਰ ਗੁਰੂ ਨਾਨਕ ਦੇਵ ਜੀ ਵਹਿਣ ਦਰਿਆ ਵਿੱਚ ਇਸ਼ਨਾਨ ਕਰਨ ਗਏ। ਅਚਾਨਕ ਉਹ ਗਾਇਬ ਹੋ ਗਏ। 3 ਦਿਨ ਤੱਕ ਕਿਸੇ ਨੂੰ ਉਹਨਾਂ ਦਾ ਪਤਾ ਨਹੀਂ ਲੱਗਾ। ਤੀਜੇ ਦਿਨ ਉਹ ਦਰਿਆ ਤੋਂ ਬਾਹਰ ਆਏ ਤੇ ਪਹਿਲੇ ਬਚਨ ਉਚਾਰੇ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਾਰੇ ਇਨਸਾਨ ਇੱਕ ਹਨ। ਇਸ ਤੋਂ ਬਾਅਦ ਉਹਨਾਂ ਨੇ ਸੱਚ ਦਾ ਪ੍ਰਚਾਰ ਕਰਨ ਲਈ ਸੰਸਾਰ ਦੀ ਦੌੜ ਸ਼ੁਰੂ ਕੀਤੀ, ਜਿਸ ਨੂੰ ਉਦਾਸੀਆਂ ਕਿਹਾ ਜਾਂਦਾ ਹੈ। ਗੁਰੂ ਜੀ ਭਾਰਤ ਤੋਂ ਲੈ ਕੇ ਅਰਬ, ਤੁਰਕਿਸਤਾਨ, ਚੀਨ, ਸ਼੍ਰੀਲੰਕਾ ਤੱਕ ਯਾਤਰਾ ਕੀਤੀ। ਉਹ ਹਰ ਧਰਮ ਦੇ ਲੋਕਾਂ ਨਾਲ ਮਿਲੇ ਤੇ ਕਿਹਾ, ਰੱਬ ਇੱਕ ਹੈ, ਸੱਚਾ ਰਾਹ ਸੇਵਾ ਤੇ ਸਿਮਰਨ। ਮੱਕਾ ਵਿੱਚ ਜਦੋਂ ਉਹ ਆਰਾਮ ਕਰ ਰਹੇ ਸਨ, ਕਿਸੇ ਨੇ ਕਿਹਾ, ਤੂੰ ਪੈਰ ਕਾਬੇ ਵੱਲ ਕਰ ਰਿਹਾ ਹੈ। ਗੁਰੂ ਜੀ ਨੇ ਹੌਲੀ ਨਾਲ ਕਿਹਾ, ਮੇਰੇ ਪੈਰ ਉਸ ਪਾਸੇ ਕਰ ਦੇ ਜਿੱਥੇ ਰੱਬ ਨਹੀਂ। ਉਹ ਵਿਅਕਤੀ ਹੈਰਾਨ ਹੋ ਗਿਆ, ਕਿਉਂਕਿ ਕਾਬਾ ਆਪ ਮੁੜ ਗਿਆ। ਗੁਰੂ ਨਾਨਕ ਦੇਵ ਜੀ ਨੇ ਰਾਜੇ ਬਾਬਰ ਨੂੰ ਵੀ ਸੱਚ ਦੀ ਸਿੱਖਿਆ ਦਿੱਤੀ। ਉਹਨਾਂ ਨੇ ਕਿਹਾ, ਜਿਸ ਨੇ ਦੂਜਿਆਂ ਤੇ ਜ਼ੁਲਮ ਕੀਤਾ, ਉਸ ਦਾ ਰਾਜ ਕਦੇ ਨਹੀਂ ਟਿਕਦਾ। ਬਾਬਰ ਉਹਨਾਂ ਦੀ ਗੱਲ ਸੁਣ ਕੇ ਪ੍ਰਭਾਵਿਤ ਹੋ ਗਿਆ। ਬਾਅਦ ਵਿੱਚ ਗੁਰੂ ਜੀ ਨੇ ਕਰਤਾਰਪੁਰ ਸਾਹਿਬ ਦੀ ਨੀਂਹ ਰੱਖੀ। ਉੱਥੇ ਉਹਨਾਂ ਨੇ ਲੋਕਾਂ ਨੂੰ ਬਰਾਬਰੀ, ਮਿਹਨਤ, ਸਾਂਝੇ ਲੰਗਰ ਦੀ ਸਿੱਖਿਆ ਦਿੱਤੀ। ਉਹ ਕਹਿੰਦੇ ਸਨ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਗੁਰੂ ਨਾਨਕ ਦੇਵ ਜੀ ਅੰਤਿਮ ਸਮੇਂ, "ਹਿੰਦੂ ਮੇਰੀ ਲਾਸ਼ ਸਾੜ ਲੈਣ, ਮੁਸਲਮਾਨ ਦਫਨਾ ਕਰ ਲੈਣ, ਪਰ ਯਾਦ ਰੱਖੋ, ਮੈਂ ਕਿਸੇ ਧਰਮ ਵਿੱਚ ਬੰਦ ਨਹੀਂ, ਮੈਂ ਸਿਰਫ਼ ਸੱਚ ਵਿੱਚ ਹਾਂ।" ਜਦ ਉਹ ਜੋਤੀ ਜੋਤ ਸਮਾ ਗਏ, ਲੋਕਾਂ ਨੇ ਉਹਨਾਂ ਦੀ ਦੇਹ ਉੱਪਰ ਚਾਦਰ ਹਟਾਈ, ਉੱਥੇ ਕੁਝ ਵੀ ਨਹੀਂ ਸੀ, ਸਿਰਫ਼ ਫੁੱਲ ਸਨ। ਹਰ ਧਰਮ ਦੇ ਲੋਕਾਂ ਨੇ ਫੁੱਲ ਵੰਡ ਲਏ। ਇਹੀ ਸੀ ਉਹਨਾਂ ਦਾ ਆਖਰੀ ਸੰਦੇਸ਼, ਏਕ ਓੰਕਾਰ ਸਤਿਨਾਮ ਕਰਤਾ ਪੁਰਖ। ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਅੱਜ ਵੀ ਉਹੀ ਕਹਿੰਦੀ ਹੈ, ਸੱਚ ਬੋਲੋ, ਸੇਵਾ ਕਰੋ, ਸਭ ਨਾਲ ਪਿਆਰ ਕਰੋ, ਕਿਉਂਕਿ ਰੱਬ ਹਮੇਸ਼ਾ ਉਸ ਨਾਲ ਹੁੰਦਾ ਹੈ ਜੋ ਦੂਜਿਆਂ ਦਾ ਭਲਾ ਸੋਚਦਾ ਹੈ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਇਬਾਦਤ ਮਨੁੱਖਤਾ ਦੀ ਸੇਵਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।